ਜਿਹੜਾ 80 ਵੀ ਰਲ ਕੇ ਖੇਡੇ, ਪਾਰਟੀ ਗਿਰਵੀ ਧਰ ਦੇ, ਉਹ ਚੈਂਪੀਅਨ। ਕਿਉਂ? ਕੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ, ਉਹ ਜਲੀਲ ਵੀ ਹੋਊ, ਉਹਨੂੰ ਵਰਕਰ ਜਲੀਲ ਕਰੂ। 80 20 ਦੇ ਸਮਝੌਤੇ ਨਹੀਂ ਕਰਦੇ, ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ, ਪੰਜਾਬ ਕਾਂਗਰਸ ਨੂੰ ਅਣਖ ਜਗਾਉਣੀ ਪਊਗੀ, ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਇੱਕੋ ਚੀਜ਼ ਜੇ ਜਾਗਦੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ, ਉਸੇ ਦਿਨ ਝੰਡੇ 'ਚ ਡੰਡਾ ਲੱਗ ਜੂ, ਤੰਬੂ 'ਚ ਬੰਬੂ ਲੱਗ। ਤੇ ਇੱਥੇ ਜੇ 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ? ਮੈਂ ਇੱਥੇ ਆਪਣੇ ਪਰਿਵਾਰ ਦੀ ਗੱਲ ਕਰ ਰਿਹਾ, ਨਾ ਮੇਰੀ ਰੇਤੇ ਦੀ ਖੱਡ, ਨਾ ਮੇਰਾ ਕੋਈ ਬਿਜ਼ਨਸ, ਨਾ ਮੇਰੀ ਸ਼ਰਾਬ ਦੀ ਖੱਡ ਹੈ। ਕੀ ਕਿਹਦੇ ਲਈ ਲੜਦੇ ਆ? ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ। ਇੱਕ ਸਾਲ ਚ ਪਲਟ ਦੂਗਾ। ਇਹ ਝੂਠ ਵੇਚਣ ਵਾਲੇ ਕਿੱਥੇ ਹੁਣ ਕੇਜਰੀਵਾਲ? वो हम निकालेंगे नेताओं की जेब में से ऐसे करके 20,000 करोड़, 35,000 करोड़ निकालेंगे हम बजट में से। ਉਹ ਪਤੰਦਰਾ ਪੰਜਾਬੀ ਤੇ ਬੋਲੀ ਸਿੱਖ ਲੈ ਪਹਿਲਾਂ। निकालेंगे 35,000 करोड़ रुपए बजट में से और 1100 रुपए माताओं और बहनों को दो। ਕੀ ਮਿਲਿਆ? ਛੁੰਛਣਾ। ਠੀਕ ਹੈ ਪੁੱਤਰਾ, ਤੋੜੀ ਤਾੜੀ ਮਾਰੋ ਤਕਾ। ਕੀ ਦਿੱਤਾ ਓਏ? ਉਹ ਜਦੋਂ ਤੁਹਾਡੇ ਕੋਲ ਪੱਲੇ ਹੀ ਕੁਛ ਨਹੀਂ, ਜਦੋਂ ਤੁਹਾਡੇ ਕੋਲ ਇਨਕਮ ਹੀ ਨਹੀਂ, ਤੁਸੀਂ ਇਨਕਮ ਨੂੰ ਵੰਡੋ, ਫ੍ਰੀ ਦਿਓ, ਜੋ ਮਰਜ਼ੀ ਕਰੋ, ਇਨਕਮ ਤਾਂ ਦਿਓ ਨਾ। ਆਪ ਨੰਗ, ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗਾ ਘਰ ਨੰਗਾ ਇਹ ਸਵਾਲ ਆਏ ਛਾਣ ਕੇ। ਠੋਕੋ ਤਾੜੀ, ਟਕਾ ਕੇ ਮਾਰੋ। ਜਦੋਂ ਤੁਸੀਂ ਨੰਗ ਸਰਕਾਰ ਹੋ ਤੇ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਆ, ਠੀਕ ਹੈ? ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਆ ਤੇ ਤੁਸੀਂ ਪੰਜਾਬ ਨੂੰ ਲਾਰੇ ਲੱਪੇ ਲਾ ਕੇ ਤੁਸੀਂ ਇਹ ਦਿਖਾਉਣਾ ਹੈ ਝੂਠ ਵੇਚ ਕੇ ਵੀ ਪੰਜਾਬ ਜਾਵੇ ਢੱਠੇ ਖੂਹ ਚ। ਅਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਰੱਖਾਂਗੇ। ਉਹ ਗੁਰੂ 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 ਦੀ ਬੋਲੀ ਲਾਤੀ। ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕੀਤਾ, ਉਹਨਾਂ ਨੂੰ ਸਜ਼ਾ ਨਹੀਂ ਦੇ ਸਕੇ। ਜਿਨ੍ਹਾਂ ਨੇ ਜਥੇਦਾਰਾਂ ਦੇ ਮੂੰਹ ਦੇ ਉੱਤੇ ਸਿੱਟਾਂ ਦੇ ਧੂਏ ਮਾਰੇ, ਠਾਹ ਵਜੀ ਚਪੇੜ ਮੂੰਹ ਤੇ ਹੈ, ਤੇ ਜਥੇਦਾਰ ਟੋਟੇ ਟੋਟੇ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਗੋਡੇ ਲਵਾਤੇ ਸੀ, ਲੀਵਾ ਲਾਤਾ ਸੀ। ਜਥੇਦਾਰ ਘਰੇ ਆਉਣਗੇ। ਧਰਮ ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਗਲੇ ਹੈ। ਧਰਮ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੁੰਗੇ ਜੁਗੋ ਜੁਗ ਅਟਲ ਹੈ। ਧਰਮ ਕਾ ਜੈਕਾਰ, ਧਰਮ ਦਾ ਝੰਡਾ 2.5 ਫੁੱਟ ਉੱਚਾ।
ਦਰਬਾਰ ਸਾਹਿਬ ਦੀ ਡੇਹੜੀ ਦੇ ਵਿੱਚੋਂ ਅਕਾਲ ਤਖਤ ਸਾਹਿਬ ਤੋਂ ਗੁਰੂ ਦਾ ਪ੍ਰਕਾਸ਼ ਦਿਖਦਾ ਹੈ, ਲੇਕਿਨ ਸੇਧ ਦੇਣ ਲਈ ਘੋੜਾ ਰਾਜ ਹੈ, ਸ਼ਹਿ ਸਵਾਰ ਗੁਰੂ ਦੀ ਸੇਧ ਹੈ। ਇਹਨਾਂ ਨੇ ਧਰਮ ਦਾ ਘੋੜਾ ਬਣਾ ਲਿਆ ਆਪਣੇ ਸਵਾਰਥਾਂ ਦੀ ਪੂਰਤੀ ਲਈ। ਕਾਉਂਕੇ ਸਾਹਿਬ ਦਾ ਕਤਲ, ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂਦ ਔਰ ਸਰਕਾਰਾਂ ਦਾ ਸੁੱਤੇ ਪਏ ਰਹਿਣਾ 75-25 ਦਾ ਪ੍ਰਮਾਣ ਹੈ। ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ। ਰਲੇ ਹੋਏ ਆ, ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ, ਤੇ ਫਿਰ ਪੰਥ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਹੋਏ ਹੈਂ? ਇਸ ਕਰਕੇ ਕਹਿਣਾ, ਗੁਰੂ ਆਪਣਾ ਇਨਸਾਫ ਕਰੇਗਾ, ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਹੈ। ਇੱਕ ਪੇੜ ਨੂੰ ਅੱਗ ਲੱਗ ਗਈ, ਪੰਛੀ ਰਹਿੰਦੇ ਸੀ, ਸੁਣੋ ਨੌਜਵਾਨੋ, ਪੰਛੀ ਰਹਿੰਦੇ ਸੀ, ਪੇੜ ਨੂੰ ਅੱਗ ਲੱਗੀ, ਉਹ ਕਹਿੰਦੇ आग लगी इस वृक्ष को, जलने लगे हैं पात, उड़ जाओ ऐ पंछियो, जब पंख तुम्हारे साथ। ਤੇ ਪੰਛੀ ਕੀ ਕਹਿੰਦਾ ਹੈ? ਪੀੜ੍ਹੀ ਦਰ ਪੀੜ੍ਹੀ ਉੱਥੇ ਰਹਿੰਦਾ ਹੈ। ਕਹਿੰਦਾ, फल खाए इस पेड़ के, फल खाए इस वृक्ष के, गंदे कीने पात, अब यही हमारा धर्म है, जल मरे इसी के साथ, जल मरे इसी के साथ। ਇਹ ਕਾਂਗਰਸ ਦੀ ਪ੍ਰੇਰਣਾ ਹੈ। ਸਰਵਸਵ ਨਿਛਾਵਰ ਕਰਤਾ ਮੋਤੀ ਲਾਲ ਨਹਿਰੂ ਜੀ ਨੇ, ਅੱਠ ਅੱਠ ਭਵਨ ਦਾਨ ਕਰਤੇ, ਬਰਿਸਟਰ ਬਾਰ ਐਟ ਲਾਅ ਕਰੋੜਾਂ ਰੁਪਏ ਦੀ ਜਾਇਦਾਦ ਛੱਡ ਕੇ ਧੋਤੀ ਪਾ ਕੇ ਆ ਗਏ। ਲੱਖਾਂ ਕਰੋੜਾਂ ਸਿੱਖ ਜੂਝਦੇ ਰਹੇ। ਲਾਲਾ ਲਾਜਪਤ ਰਾਏ ਹੱਥ ਬੰਨ੍ਹ ਕੇ ਅੱਗੇ ਗੋਰੇ ਮੱਥਾ ਟੇਕ ਕੇ ਮੱਥਾ। ਜਿੱਦਣ ਭਰੋਸਾ ਜਗਾ ਦਿਓਗੇ ਲੀਡਰਾਂ 'ਚ, ਉਹ ਵਰਕਰ ਭਰਾਵੋ, ਉਹ ਨੌਜਵਾਨੋ, ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ, ਨੀਤੀ ਦਾ ਸਿਸਟਮ ਬਣਾਓ। ਰੋਡ ਮੈਪ ਹੈ, ਘਰ ਘਰ ਜਾਓ ਔਰ ਕਹੋ ਕਿ ਕਾਂਗਰਸ 'ਚ ਐਸੇ ਲੀਡਰ ਨੇ, ਹਨ, ਹਮੇਸ਼ਾ ਰਹਿਣਗੇ, ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ, ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ। ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਓ, ਉਹਨਾਂ ਲੋਕਾਂ ਨੂੰ। ਤੁਸੀਂ ਨਾਲ ਖੜੇ ਹੋ, ਖੜੇ ਹੋ। ਕਾਂਗਰਸ ਨੂੰ ਬਦਲਣਾ ਪਊ, ਨਹੀਂ ਤੇ ਲੋਕ ਬਦਲ ਦੇਣਗੇ, ਨਹੀਂ ਤੇ ਲੋਕ ਬਦਲ ਦੇਣਗੇ। ਮੈਂ ਅਖੀਰ ਦੇ ਵਿੱਚ ਦੋਹੇ ਹੱਥ ਖੜੇ ਕਰਕੇ ਬੰਟੀ ਦਾ ਧੰਨਵਾਦ ਕਰਾਉਣਾ ਚਾਹੁੰਦਾ। ਖੜੇ ਹੋ ਜਾਓ ਸਾਰੇ ਜਣੇ, ਸਾਰੇ ਪਿੱਛੇ ਅੱਗੇ ਸਾਰੇ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਖੜੇ ਖੜੇ, ਸਾਰੇ ਖੜੇ ਹੋ ਜਾਓ, ਬਾਹਰ ਵਾਲੇ ਅੰਦਰ ਖੜੇ ਹੋ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ।
ਬੋਲੇ ਸੋ ਨਿਹਾਲ! ਜੈਕਾਰਾ ਵੀਰ ਬਜਰੰਗੀ! ਦੁਕਾਨਦਾਰ ਭਰਾ ਜਿੰਨੇ ਵੀ, ਇੱਕ ਮਿੰਟ ਹੋਰ ਸੁਣ ਲਓ, ਦੁਕਾਨਦਾਰ ਭਰਾ ਹੋਣ, ਬਿਜ਼ਨਸ ਕਰਨ ਵਾਲੇ ਲੋਕ ਹੋਣ, ਉਹ ਅਮਨ ਅਮਾਨ ਚਾਹੁੰਦੇ ਆ, ਮੌਲਾਂ 'ਚ ਗਾਹਕ ਚਾਹੁੰਦੇ ਆ, ਬਿਜ਼ਨਸ ਚਾਹੁੰਦੇ ਆ, ਇੱਜ਼ਤ ਦੀ ਰੋਟੀ ਚਾਹੁੰਦੇ ਆ। ਦੱਸੋ, ਕੋਈ ਅਮਨ ਕਾਨੂੰਨ ਨਾਮ ਦੀ ਅਵਸਥਾ ਹੈ ਪੰਜਾਬ 'ਚ? ਨਹੀਂ ਹੈ। ਕੋਈ ਨਹੀਂ। ਕੋਈ ਭੈ, ਜਿਹੜਾ ਆਮ ਆਦਮੀ ਹੈ ਉਹ ਭੈ ਦਾ ਸ਼ਿਕਾਰ ਹੈ, ਤੇ ਜਿਹੜੇ ਗੁੰਡੇ ਬਦਮਾਸ਼ ਨੇ ਉਹ ਖੁੱਲੇ ਘੁੰਮਦੇ ਫਿਰਦੇ ਆ ਜਿਵੇਂ ਮਿਊਨਿਸਪੈਲਿਟੀ ਦੇ ਸਾਂਢ ਹੁੰਦੇ ਆ। ਜਿਨ੍ਹਾਂ ਨੇ ਜੁਰਮ ਕੀਤੇ ਆ ਉਹ ਭੱਜੇ ਫਿਰਦੇ ਆ। ਨੌਕਰੀਆਂ ਪੱਲੇ ਨਹੀਂ ਧਰ, ਪੱਲੇ ਨਹੀਂ ਕਹਿੰਦਾ, ਧੇਲਾ ਧੇਲਾ ਤੇ ਕਰਦੀ ਮੇਲਾ ਮੇਲਾ। ਨੌਕਰੀਆਂ ਕਿੱਥੋਂ ਆਉਣਗੀਆਂ? ਧਰਨਿਆਂ ਦਾ ਸੂਬਾ ਬਣ ਗਿਆ। ਜਿੱਦਣ ਪੰਜਾਬ 'ਚ ਜਾਨ ਮਾਲ ਦੀ ਹਿਫਾਜ਼ਤ ਹੋਏਗੀ, ਜਿੱਦਣ ਪੰਜਾਬ ਦੇ ਵਿੱਚ ਬਿਜ਼ਨਸ ਦੀ ਹਿਫਾਜ਼ਤ ਹੋਏਗੀ, ਪੰਜਾਬੀ ਬਾਹਰ ਛੱਡ ਕੇ ਨਹੀਂ ਜਾਣਗੇ। ਔਰ ਮੈਂ ਗੁਰੂ ਦਾ ਸਿੱਖ, ਗੁਰੂ ਦਾ ਨੌਕਰ, ਗੁਰੂ ਦਾ ਕੂਕਰ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਮਰਦਾ ਮਰ ਜੂ। ਨਾ ਤੇ ਕਾਰਜਕਰਤਾ, ਨਾ ਤੇ ਪੰਜਾਬ ਦੀ ਕਾਂਗਰਸ ਦਾ ਵਰਕਰ ਭੱਜਣ ਦਊ, ਨਾ ਪੰਜਾਬੀਆਂ ਨੂੰ ਹਾਰਨ ਦਊ। ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਕੇ ਤਾਕਤ ਲੋਕਾਂ ਨੂੰ ਵਾਪਸ ਮੋੜੂ, ਵਾਪਸ ਮੋੜੂ। ਇਹ 100 ਬੰਦਿਆਂ ਕੋਲ ਸੀਮਤ ਨਹੀਂ ਰਹੂਗੀ। ਮਹਾਰਾਜਾ ਰਣਜੀਤ ਸਿੰਘ ਦਾ ਲੋਕ ਰਾਜ ਤੁਹਾਡੇ ਕੋਲ ਐਸੇ ਯੋਧਿਆਂ ਨੇ ਲੈ ਕੇ ਆਉਣਾ ਹੈ। ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ, ਖੋਤਿਆਂ ਦੇ ਅਸਤਬਲ ਨਾਲੋਂ ਤਕੜਾ ਹੁੰਦਾ। ਠੋਕ ਕੇ ਮਾਰੋ ਤਾੜੀ, ਠੋਕ ਕੇ ਮਾਰੋ ਤਾੜੀ, ਠੋਕ ਕੇ ਮਾਰੋ ਤਾੜੀ। ਇਹ ਰੇਸ ਜਿਤਾਉਣ ਵਾਲੇ ਘੋੜਿਆਂ ਦੀ ਜੇ ਕਦਰ ਨਹੀਂ ਹੋਊ ਤੇ ਫਿਰ ਕਾਂਗਰਸ ਨਹੀਂ ਉੱਠ ਸਕਦੀ। ਹਉਮੈ ਸਿੱਟਣਾ ਪਊ, ਸ਼ਾਸਕ ਭਾਉ ਸਿੱਟਣਾ ਪਊ, ਪਰਿਵਾਰ ਦਾ ਭਾਵ ਜਗਾਉਣਾ ਪਊ, ਭੈਣ ਦਾ, ਭਾਈ ਦਾ, ਆਪਸੀ ਪਿਆਰ ਦਾ।